ਲੈ ਕੇ ਆਏ ਹੋ ਵੀਰ ਜੀ ਅੱਜ?
ਉਹ ਭਾਜੀ, ਸਭ ਤੋਂ ਪਹਿਲਾਂ ਤਾਂ ਪੰਜਾਬ ਵਾਲੀਆਂ ਭੈਣਾਂ ਨੂੰ, ਹਰਿਆਣੇ ਵਾਲੀਆਂ ਭੈਣਾਂ ਨੂੰ, ਰਾਜਸਥਾਨ ਵਾਲੀਆਂ ਭੈਣਾਂ ਨੂੰ ਤੇ ਬਾਹਰ ਵਾਲੀਆਂ ਭੈਣਾਂ ਨੂੰ ਸਾਹਿਲ ਕੁਮਾਰ ਦਾ ਤੇ ਪੂਰੀ ਟੀਮ ਦਾ ਸਤਿ ਸ਼੍ਰੀ ਅਕਾਲ, ਨਮਸਕਾਰ, ਗੁੱਡ ਮਾਰਨਿੰਗ ਭਾਜੀ।
ਅੱਛਾ ਜੀ।
ਕੀ ਚੀਜ਼ ਹੈ? ਕੀ ਚੀਜ਼ ਹੈ ਭਾਜੀ?
ਅੱਜ ਲੈ ਕੇ ਆਏ ਆ ਭਾਜੀ ਠੰਡੇ ਠਾਰ ਕੱਪੜਾ।
ਗਰਮੀਆਂ ਦਾ ਠੰਡਾ।
ਬਿਲਕੁਲ।
ਆਰਾਮਦਾਰ।
ਬਿਲਕੁਲ।
ਕੰਫਰਟੇਬਲ।
ਮੈਂ ਕਿਹਾ ਜਮਾ।
ਗਰਮੀ ਨਹੀਂ ਲੱਗੇਗੀ।
ਜਮਾ ਨਹੀਂ ਲੱਗੇਗੀ। ਭਾਜੀ।
ਖਾਏਗਾ ਨਹੀਂ।
ਨਹੀਂ ਖਾਏਗਾ।
ਤਪੇਗਾ ਨਹੀਂ।
ਨਹੀਂ ਤਪੇਗਾ।
ਅਲਰਜੀ ਵਾਲੇ।
ਅਲਰਜੀ ਤਾਂ ਜਮਾ ਹੀ ਨਹੀਂ ਕਰੇਗਾ।
ਭਾਜੀ, ਡਿਜ਼ਾਈਨ ਕਿਹੜੇ ਐ?
ਵੈਰਾਈਟੀ ਨਿਰੀ ਭਾਜੀ, ਨਿਰੀ ਵੈਰਾਈਟੀ ਹੈ ਨਿਰੀ।
ਇਹ ਆਫ ਤੇ ਹੈ।
ਮੈਂ ਕਿਹਾ ਆਫ ਤੇ ਭਾਜੀ, ਬੜਾ ਕਿਹਾ ਬਾਜ਼ਾਰ 'ਚ 15-1500 ਦਾ ਸੂਟ ਵਿਕ ਰਿਹਾ।
ਅੱਛਾ ਜੀ।
ਤੇ ਆਪਣੇ ਕੋਲੇ ਆਇਆ 650 ਦੀ ਰੇਂਜ।
650 ਦੀ ਸ਼ੈਰੀ ਭਾਜੀ ਇੱਧਰ।
ਹਾਂਜੀ।
650 ਰੁਪਇਆ ਸੂਟ ਦੇ ਰਿਹਾ।
ਅੱਛਾ ਜੀ।
ਗਰੰਟੀ ਨਾਲ ਕਹਿ ਰਿਹਾ, ਸਾਡੇ ਰੇਟ ਕੋਈ ਦੇ ਕੇ ਦਿਖਾਵੇ, ਡਬਲ ਚੈਲੰਜ ਕਰ ਰਹੇ, ਚੈਲੰਜ। ਪਿਓਰ ਕੋਟਨ ਦਾ ਸੂਟ 2.5 ਮੀਟਰ ਦੁਪੱਟੇ ਨਾਲ ਆਪਣੇ ਕੋਲ ਮਿਲੇਗਾ ਅੱਧੇ ਰੇਟ ਤੇ।
ਅੱਧੇ ਰੇਟ ਜੀ, ਬਿਲਕੁਲ ਅੱਧੇ ਰੇਟ ਮਿਲਣਗੇ।
ਭਾਜੀ, ਇੱਕ ਵਾਰੀ ਠੰਡਾ ਠੰਡਾ ਕੂਲ।
ਲੋ ਜੀ, ਠੰਡਾ ਠਾਰ ਏਸੀ ਵਾਲਾ ਕੱਪੜਾ, ਠੰਡਾ ਠਾਰ ਏਸੀ ਵਾਲਾ ਕੱਪੜਾ।
ਹਾਂ।
ਠੰਡਾ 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 ਕੱਪੜਾ, ਏਸੀ ਵਾਲਾ, ਠੰਡਾ ਠੰਡਾ ਠਾਰ ਕੱਪੜਾ।
ਭਾਜੀ ਲੋ ਭੈਣ ਜੀ, ਵਾਕਈ ਠੰਡੇ ਠਾਰ ਸੂਟ ਆ ਗਏ ਨੇ ਗੋਠੀ ਵਾਲਿਆਂ ਦੇ। ਔਰ ਸਭ ਤੋਂ ਵੱਡੀ ਗੱਲ ਪਤਾ ਕੀ ਹੈ?
ਹਾਂਜੀ।
ਡਿਸਕਾਊਂਟ ਵਾਲੇ 650 ਦੀ ਰੇਂਜ ਚ, 13-1300 ਵਾਲੇ।
ਇਹ।
ਔਰ ਸਭ ਤੋਂ ਵਧੀਆ ਗੱਲ ਪਤਾ ਕੀ ਹੈ?
ਹਾਂਜੀ।
ਕੋਈ ਬਾਉਂਡੇਸ਼ਨ ਨਹੀਂ, ਕੱਲਾ ਕੱਲਾ ਸੂਟ ਛਾਂਟ ਕੇ ਲੈ ਸਕਦੇ ਹੋ।
ਕੱਲਾ ਕੱਲਾ ਸੂਟ ਛਾਣ ਕੇ ਲੈ ਜਾਓ ਜੀ, ਸਿਰਫ 650 ਰੁਪਏ ਦਾ। ਐਨੇ ਸੋਹਣੇ ਸੋਹਣੇ ਡਿਜ਼ਾਈਨ, ਐਡੇ ਪਿਆਰੇ ਪਿਆਰੇ ਪ੍ਰਿੰਟ, ਐਡੇ ਸੋਹਣੇ ਸੋਹਣੇ ਡਿਜ਼ਾਈਨ, ਐਡੇ ਪਿਆਰੇ ਪਿਆਰੇ ਪ੍ਰਿੰਟ।
ਇਹ ਭਾਜੀ, ਇਹ ਮਿਲਨੇ ਆ ਗੋਠੀ ਵਰਲਡ ਵਾਈਡ, ਧੋਬੀ ਬਾਜ਼ਾਰ, ਬਠਿੰਡਾ ਵਾਲਿਆਂ ਦੇ। ਜਿੰਨੇ ਮਰਜ਼ੀ ਲੈ ਜਾਓ, ਜਿੰਨੇ ਮਰਜ਼ੀ ਲੈ ਜਾਓ।
ਬਠਿੰਡੇ ਵਾਲੇ, ਬਠਿੰਡੇ ਵਾਲੇ, ਬਠਿੰਡੇ ਵਾਲੇ, ਬਠਿੰਡੇ ਵਾਲੇ, ਬਠਿੰਡੇ ਵਾਲੇ, ਕੋਠੀ ਵਾਲੇ, ਕੋਠੀ ਵਾਲੇ, ਬਠਿੰਡੇ ਵਾਲੇ।
ਗੋਠੀ ਵਾਲੇ,